ਹਲਕਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਮੁੰਡੀ ਜਮਾਲ ਵਿਖੇ ਅਣਪਛਾਤਿਆਂ ਵੱਲੋਂ ਸਰਪੰਚ ਦੀ ਚੋਣ ਲੜ ਰਹੇ ਉਮੀਦਵਾਰ ਦੇ ਘਰ ਦੇ ਬਾਹਰ ਚਲਾਈਆਂ ਗਈਆਂ ਗੋਲੀਆਂ। ਉੱਥੇ ਹੀ ਸਰਪੰਚੀ ਦੇ ਉਮੀਦਵਾਰ ਗੁਰਭੇਜ ਸਿੰਘ ਦੇ ਚਾਚਾ ਤਰਸੇਮ ਸਿੰਘ ਨੇ ਦੱਸਿਆ ਕਿ ਦੇਰ ਰਾਤ ਗਿਆਰਾਂ ਵਜੇ ਦੇ ਕਰੀਬ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ। ਜਦੋਂ ਉਹਨਾਂ ਨੇ ਬਾਹਰ ਜਾ ਕੇ ਦੇਖਿਆ ਤਾਂ ਵਿਅਕਤੀ ਉੱਥੋਂ ਭੱਜ ਨਿਕਲੇ ਅਤੇ ਉਹਨਾਂ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨੂੰ ਧਮਕੀਆਂ ਵੀ ਮਿਲ ਰਹੀਆਂ ਸਨ ਕਿ ਸਰਪੰਚੀ ਦੇ ਇਲੈਕਸ਼ਨਾਂ ਵਿੱਚ ਉਹ ਚੋਣ ਨਾ ਲੜਨ, ਜਿਸ ਦੇ ਚੱਲਦਿਆਂ ਸੱਤਾਧਾਰੀ ਪਾਰਟੀ ਦੇ ਵਿਅਕਤੀਆਂ ਵੱਲੋਂ ਸਾਡੇ ਉੱਪਰ ਗੋਲੀਆਂ ਚਲਵਾਈਆਂ ਗਈਆਂ। ਕਿਹਾ ਕਿ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਜਦੋਂ ਇਸ ਸਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਾਜਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਭਾਈਚਾਰੇ ਨਾਲ ਚੋਣਾਂ ਕਰਵਾਉਣਾ ਚਾਹੁੰਦੇ ਹਾਂ, ਪਰੰਤੂ ਸੱਤਾਧਾਰੀ ਪਾਰਟੀ ਵੱਲੋਂ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਕਾਰਨ ਉਹ ਬੌਖਲਾਏ ਹੋਏ ਹਨ, ਇਹੋ ਜਿਹੀਆਂ ਹਰਕਤਾਂ ਕਰ ਰਹੇ ਹਨ। ਅਸੀਂ ਹਮੇਸ਼ਾ ਵਰਕਰਾਂ ਦੇ ਨਾਲ ਹਾਂ ਅਤੇ ਅੱਗੇ ਤੋਂ ਵੀ ਵਰਕਰਾਂ ਦੇ ਨਾਲ ਖੜ੍ਹੇ ਰਹਾਂਗੇ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਜੋ ਇਸ ਵਿੱਚ ਦੋਸ਼ੀ ਹਨ ਉਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਜਦੋਂ ਇਸ ਸਬੰਧ ਵਿੱਚ ਡੀਐਸਪੀ ਧਰਮਕੋਟ ਰਮਨ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਦੇਰ ਰਾਤ ਤਰਸੇਮ ਸਿੰਘ ਸਾਬਕਾ ਸਰਪੰਚ ਮੰਡੀ ਜਮਾਲ ਤੋਂ ਸ਼ਿਕਾਇਤ ਆਈ ਸੀ ਕਿ ਉਹਨਾਂ ਦੇ ਦਰਵਾਜ਼ੇ ਤੇ ਕਿਸੇ ਨੇ ਅਣਪਛਾਤਿਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਅਸੀਂ ਮੌਕੇ ਤੇ ਪਹੁੰਚੇ, ਸਾਰੀ ਤਫਤੀਸ਼ ਕਰ ਰਹੇ ਹਾਂ, ਅਣਪਛਾਤੇ ਵਿਅਕਤੀਆਂ ਉੱਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉੱਥੇ ਦੇਖਣ ਵਾਲੀ ਗੱਲ ਇਹ ਵੀ ਹੋਵੇਗੀ ਕਿ ਚੋਣਾਂ ਦੇ ਦੌਰਾਨ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਅਸਲਾ ਜਮ੍ਹਾਂ ਕਰਾਉਣ ਦੀ ਕੋਈ ਵੀ ਅਨਾਉਂਸਮੈਂਟ ਨਹੀਂ ਕਰਵਾਈ ਗਈ, ਜਦ ਕਿ ਇਹਨਾਂ ਦਿਨਾਂ ਦੇ ਵਿੱਚ ਅਸਲਾ ਕਰਵਾਉਣ ਲਈ ਗੁਰਦੁਆਰਿਆਂ ਦੇ ਵਿੱਚ ਪਿੰਡਾਂ-ਪਿੰਡਾਂ ਵਿੱਚ ਜਾ ਕੇ ਪ੍ਰਸ਼ਾਸਨ ਵੱਲੋਂ ਅਸਲਾ ਜਮ੍ਹਾਂ ਕਰਾਉਣ ਦੀ ਆਵਾਜ਼ ਦਿੱਤੀ ਜਾਂਦੀ ਹੈ। ਜੇਕਰ ਅਜਿਹਾ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਇੱਥੇ ਪ੍ਰਸ਼ਾਸਨ ਤੇ ਵੀ ਸਵਾਲ ਉੱਠ ਰਹੇ ਹਨ।
ਸਰਪੰਚ ਸਾਹਿਬ, ਅ, ਰਾਤ ਗੋਲੀ ਚੱਲੀ ਆ, ਕੌਣ ਸੀ ਬੰਦੇ, ਕੀ ਕਿਸ ਤਰ੍ਹਾਂ ਘਟਨਾ ਵਾਪਰੀ,
ਹਾਂਜੀ, ਮੈਂ ਜੀ ਸਾਬਕਾ ਸਰਪੰਚ ਹਾਂ ਤਰਸੇਮ ਸਿੰਘ ਜੀ। ਮੇਰਾ ਭਤੀਜਾ ਗੁਰਭੇਜ ਸਿੰਘ ਸਰਪੰਚੀ ਦੀ ਚੋਣ ਲੜ ਰਿਹਾ, ਛੇ ਮਹੀਨੇ ਤੋਂ ਲੜ ਰਿਹਾ, ਅੱਜ ਤੋਂ ਨਹੀਂ ਜੀ। ਸਾਰੇ ਪਿੰਡ 'ਚ ਨਗਰ 'ਚ ਉਹਨੇ ਗੇੜਾ ਮਾਰਿਆ, ਸਾਰਾ ਨਗਰ ਉਹਦੇ ਸਹਿਮਤ ਹੋ ਗਿਆ ਜੀ। ਉਹਨੂੰ ਸਹਿਮਤੀ ਨਾਲ ਹੀ ਚੁਗਣ ਚੁਗਦੇ ਸੀ ਸਾਰਾ ਸਾਰਾ ਨਗਰ ਹੀ, ਸਾਰਾ ਹੀ ਬਸ ਐਸੀ ਭਾਈਚਾਰਾ ਵੀ ਨਾਲ ਚੁ- ਸਹਿਮਤ ਹੋਇਆ ਜੀ। ਤੇ ਰਾਤੀ ਜੀ ਅਣਪਛਾਤੇ ਬੰਦੇ ਸਾਢੇ ਗਿਆਰਾਂ ਪੂਰੇ ਆਏ ਨੇ, ਉਹਨਾਂ ਗੋਲੀਆਂ ਚਲਾਈਆਂ। ਸਾਡੇ ਉੱਠਦਿਆਂ ਉੱਠਦਿਆਂ ਤਿੰਨ ਮਿੰਟਾਂ 'ਚ ਹੀ ਉਹ ਗੋਲੀਆਂ ਮਾਰ ਕੇ ਸਾਡੇ ਗੇਟ ਨੂੰ ਵੀ, ਹਵਾਈ ਫਾਇਰ ਵੀ, ਤੇ ਉਹ ਘਰ ਨੂੰ ਚਲੇ ਗਏ।
ਕੀ ਮੰਗ ਕਰਦੇ ਪੁਲਿਸ ਤੋਂ?
ਪੁਲਿਸ ਨੂੰ ਇਹ ਮੰਗ ਕਰਨੇ ਆ ਜੀ, ਇਹਨਾਂ ਦੀ ਸਾਨੂੰ ਪੂਰੀ ਜਾਂਚ ਕਰਕੇ, ਪੜਤਾਲ ਕਰਕੇ ਤੇ ਸਾਡਾ ਇਨਸਾਫ ਦਿੱਤਾ ਜਾਵੇ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਸਾਡਾ ਇਕੱਲਾ ਇਕੱਲਾ ਭਤੀਜਾ ਹੈ, ਸੱਠ ਸੱਤਰ ਕਿੱਲੇ ਦੀ ਖੇਤੀ ਹੈ। ਅਸੀਂ ਮਹੀਂ ਗਾਈ ਮਾਰ ਰੱਖਿਆ, ਅਸੀਂ ਕਿ ਇਹਦੇ ਦੋ ਨਸ਼ਾ ਇੱਕ ਪੈਸੇ ਤਾਂ ਨਹੀਂ ਕਰਦੇ, ਨਾ ਹੀ ਬੱਚੇ ਕਰਨ ਜਾਂਦੇ ਨੇ। ਅਸੀਂ ਚੋਣਾਂ ਜੀ, ਇਹ ਚੋਣਾਂ ਆਮ ਆਦਮੀ ਪਾਰਟੀ, ਹਾਂਜੀ ਹਾਂਜੀ, ਭਾਈਚਾਰਾ ਸਾਰਾ ਨਾਲ ਲੈ ਕੇ ਬੋਲ ਰਹੇ ਵੀ ਸਾਂਝ ਤੇ ਨਾਲ ਹੀ ਲੜਾਂਗੇ ਤੇ ਨਾਲ ਹੀ ਕਿਰਪਾ ਪ੍ਰਸ਼ਾਸਨ ਵੱਲੋਂ ਕੀਤੀ ਜੇ ਕਾਗਜ਼ ਕੂਗਤ ਵੀ ਰਿਜੈਕਟ ਕਰਾਉਣ ਦੇ ਇਹਨਾਂ ਦੇ ਪੂਰੀ ਤਿਆਰੀ, ਇਹਨਾਂ ਨਹੀਂ ਭਰਨ ਦੇਣੇ ਵੀ ਤੁਸੀਂ ਅਕਾਲੀ ਦਲ ਦੇ ਬੰਦੇ ਜੇ, ਤੁਸੀਂ ਬਣਾਓ ਆਮ ਆਦਮੀ ਪਾਰਟੀ।
ਚੋਣਾਂ ਆ ਰਹੀਆਂ, ਚੋਣਾਂ ਫਿਰ ਤੇ ਭਾਈਚਾਰਕ ਸਾਂਝ ਨੂੰ ਲੈ ਕੇ ਲੜੋਗੇ ਨਾ? ਲੱਗਦਾ ਕਿਹੜੀ ਪਾਰਟੀ ਵੱਲੋਂ ਇਹ ਇੱਕ ਧੱਕੇਸ਼ਾਹੀ ਕੀਤੀ ਜਾ ਰਹੀ?
ਇਹ ਜੀ ਝਾੜੂ ਵਾਲੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਜੀ।
ਰਾਜਵਿੰਦਰ ਜੀ, ਅੱਜ ਤੁਸੀਂ ਮੰਡੀ ਜਮਾਲ ਪਹੁੰਚੇ ਹੋ, ਇੱਥੇ ਕੀ ਘਟਨਾ ਵਾਪਰੀ ਹੈ ਔਰ ਕੀ ਮਾਮਲਾ ਕੀ ਸੀ?
ਅ, ਮੁੰਡੀ ਜਮਾਲ ਵਿਧਾਨ ਸਭਾ ਹਲਕਾ ਧਰਮਕੋਟ, ਜਿਸ ਦੇ ਇੰਚਾਰਜ ਨੇ ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਉਹਨਾਂ ਨੇ ਅ, ਦੇ ਕਹਿਣ ਤੇ ਦਾਸ ਅੱਜ ਇਸ ਪਰਿਵਾਰ ਦੇ ਵਿੱਚ ਮੁੰਡੀ ਜਮਾਲ ਗੁਰਪੇਜ ਅ, ਗੁਰਪੇਜ ਸਿੰਘ, ਜਿਹੜੇ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਪੰਚੀ ਦੇ ਜਿਹੜੇ ਉਮੀਦਵਾਰ ਸਨ ਔਰ ਸਾਰੇ ਪਿੰਡ ਦੀ ਸਹਿਮਤੀ ਇਹਨਾਂ ਦੇ ਉੱਤੇ ਹੋ ਗਈ ਸੀ, ਤੇ ਪਰ ਇਹ ਆਮ ਆਦਮੀ ਪਾਰਟੀ ਕੋਲੋਂ ਇਹ ਗੱਲ ਜਰੀ ਨਹੀਂ ਗਈ। ਉਹਨਾਂ ਨੇ ਰਾਤ ਸਾਢੇ ਗਿਆਰਾਂ ਵਜੇ ਆ ਕੇ ਇਸ ਪਰਿਵਾਰ ਨੂੰ ਡਰਾਉਣ ਦੇ ਲਈ, ਪਿੱਛੇ ਹਟਾਉਣ ਦੇ ਲਈ ਇਹਨਾਂ ਦੇ ਦਰਵਾਜ਼ੇ ਦੇ ਵਿੱਚ ਗੋਲੀਬਾਰੀ ਕੀਤੀ। ਆ ਤੁਸੀਂ ਦੇਖ ਸਕਦੇ ਹੋ ਗੋਲੀਆਂ ਚੱਲੀਆਂ ਤੇ ਇਹ ਅ, ਪਰਿਵਾਰ ਸਾਰਾ ਜਿਹੜਾ ਹੈਗਾ ਉਹ ਇਹਨਾਂ ਨੇ ਆਪਦੀ ਜਾਨ ਬਚਾਈ। ਔਰ ਪੁਲਿਸ ਪ੍ਰਸ਼ਾਸਨ ਵੱਲੋਂ ਅ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅੱਜ ਐਸਪੀਡੀ ਮੋਗਾ ਉਹ ਇੱਥੇ ਹਾਜ਼ਰ ਹੋਏ, ਉਹਨਾਂ ਨੇ ਆ ਕੇ ਤਫਤੀਸ਼ ਕੀਤੀ, ਨਾਲ ਐਸਐਚਓ ਫਤਿਹਗੜ੍ਹ ਪੰਜਤੂਰ। ਤੇ ਮੈਂ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਔਰ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਗਲਤ ਅਨਸਰਾਂ ਤੇ ਨੱਥ ਪਾਈ ਜਾਵੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਿ ਪਿੰਡਾਂ ਦੇ ਵਿੱਚ ਲੋਕ ਚਾਹੁੰਦੇ ਨੇ, ਉਹਨਾਂ ਨੂੰ ਬੇਖੌਫ ਹੋ ਕੇ ਇਲੈਕਸ਼ਨ ਲੜਨ ਦਿੱਤਾ ਜਾਵੇ।
ਸਰ, ਸਰਕਾਰ ਵੱਲੋਂ ਅਤੇ ਚੋਣ ਕਮਿਸ਼ਨ ਵੱਲੋਂ ਭਾਈਚਾਰਕ ਸਾਂਝ ਬਣਾਉਣ ਦੀ ਵੀ ਅ, ਕਿਹਾ ਜਾ ਰਿਹਾ ਕਿ ਭਾਈਚਾਰਕ ਸਾਂਝ ਨਾਲ ਵੋਟਾਂ ਲੜੀਆਂ ਲਈਆਂ ਜਾਣਗੀਆਂ ਤੇ ਭਾਈਚਾਰਕ ਸਾਂਝ ਨਾਲ ਚੋਣਾਂ ਸਿਰੇ ਚੜ੍ਹਨਗੀਆਂ। ਅ, ਕਿਸ ਤਰ੍ਹਾਂ ਦੇਖਦੇ ਹੋ ਭਾਈਚਾਰਕ ਸਾਂਝ ਨੂੰ?
ਅ, ਦੇਖੋ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਬਰਕਰਾਰ ਰਹਿਣੀ ਬਹੁਤ ਜ਼ਰੂਰੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹਮੇਸ਼ਾ ਭਾਈਚਾਰਕ ਸਾਂਝ ਨੂੰ ਤਰਜੀਹ ਦਿੱਤੀ ਗਈ ਸੀ। ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਕਿ ਇਲੈਕਸ਼ਨ ਲੜ ਕੇ ਆਓ ਜਿਹਨੇ ਆਉਣਾ ਤਾਂ, ਪਰ ਹੁਣ ਮੈਂ ਸਮਝਦਾ ਕਿ ਇਹ ਧੱਜੀਆਂ ਉੱਡ ਰਹੀਆਂ ਨੇ। ਅ, ਆਪਸੀ ਜਿਹੜੀ ਭਾਈਚਾਰਕ ਸਾਂਝ ਖਤਮ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ, ਸਿਰਫ ਸਿਆਸੀ ਰੋਟੀਆਂ ਸੇਕਣ ਦੇ ਲਈ ਪਿੰਡਾਂ ਦੇ ਵਿੱਚ ਭਰਾ ਭਰਾ ਨੂੰ ਲੜਾਇਆ ਜਾ ਰਿਹਾ, ਜੋ ਕਿ ਬਿਲਕੁਲ ਗਲ- ਗਲਤ ਹੈ।
ਤੇ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਸੀ ਰਾਤ ਬਾਰਾਂ ਕੁ ਵਜੇ, ਤੇ ਸਾਡੀ ਟੀਮ, ਸਾਡੇ ਐਸਐਚਓ ਸਾਹਿਬ, ਮੈਂ ਆਪ ਪਰਸਨਲੀ ਮੌਕੇ ਤੇ ਪਹੁੰਚਿਆ ਤੇ ਅਸੀਂ ਵੈਰੀਫਾਈ ਕੀਤਾ ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰ ਲਈ ਆ। ਐਫ I R ਬੱਤੀ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਪੱਚੀ, ਤਿੰਨ ਸੌ ਚੌਵੀ ਬੀ ਐਨ ਐਸ ਐਂਡ ਪੱਚੀ ਸਤਾਈ ਆਰ ਨਾਈਨ।
ਹਾਂ ਸਰ, ਕਿੰਨਾਂ ਦੇ ਬਿਆਨਾਂ ਤੇ ਹੋਇਆ ਸਰ, ਕਿੰਨਾਂ ਦੇ ਘਰੇ ਗਏ ਗੋਲੀ ਚੱਲੀ?
ਇਹ ਗੁਰਪੇਜ ਸਿੰਘ ਹੀ ਆ, ਸਨ ਆਫ ਪਿਸ਼ੌਰ ਸਿੰਘ, ਮੰਡੀ ਜਮਾਲ।
ਪਤਾ ਇਹ ਵੀ ਲੱਗਿਆ ਸਰ, ਇਹ ਸਰਪੰਚੀ ਦੀ ਚੋਣ ਲੜ ਰਹੇ ਆ, ਇਹਨਾਂ ਦਾ ਕਹਿਣਾ ਕਿ ਸਾਡੇ ਤੇ ਤਾਂ ਜਿਹੜੀ ਫਾਇਰਿੰਗ ਕਰਾਈ ਗਈ।
ਨਹੀਂ, ਐਵੇਂ ਦਾ ਕੋਈ ਸਾਡੇ ਧਿਆਨ 'ਚ ਗੱਲ ਨਹੀਂ ਆਈ। ਬਾਕੀ ਅਸੀਂ ਬੜੀ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ, ਬੜੀ ਟੈਕਨੀਕਲ ਤਰੀਕੇ ਨਾਲ, ਤੇ ਜਲਦੀ ਜੋ ਅੱਗੇ ਇਨਵੈਸਟੀਗੇਸ਼ਨ ਚਾਹੂਗਾ ਤੁਹਾਨੂੰ ਸਾਹਮਣੇ ਲਿਆ ਦਿੱਤਾ ਜਾਊਗਾ।
ਕਿੰਨੇ ਕੁ ਫਾਇਰ ਹੋਏ ਸਰ ਉੱਥੇ?
ਫਾਇਰ ਪੰਜ ਤੋਂ ਛੇ ਦੇ ਫਾਇਰ ਸੁਣਨ ਚ ਆਇਆ ਕਿ ਪੰਜ ਤੋਂ ਛੇ ਫਾਇਰ ਹੋਏ ਨੇ। ਬਾਕੀ ਜੋ ਵੀ ਇਨਵੈਸਟੀਗੇਸ਼ਨ ਅੱਗੇ ਸਾਹਮਣੇ ਆਊਗਾ, ਤੁਹਾਨੂੰ ਧਿਆਨ 'ਚ ਲਿਆ ਦਿੱਤਾ ਜਾਊਗਾ।
ਸਰ, ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਆਈ ਸਾਹਮਣੇ ਸਰ?
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ, ਜੋ ਵੀ ਅੱਗੇ ਅਸੀਂ ਕਰਾਂਗੇ ਤੁਹਾਨੂੰ ਬੜੇ ਬਰੀਫਲੀ ਅਸੀਂ ਦੱਸਾਂਗੇ।
ਕਿੰਨੇ ਜਣੇ ਦੇ ਮਾਮਲਾ ਦਰਜ ਕੀਤਾ ਗਿਆ ਜੀ?
ਮਾਮਲਾ ਜੀ ਹਲੇ ਇਹ ਸਾਨੂੰ ਦੱਸ ਨਹੀਂ ਸਕਦੇ ਤੁਹਾਨੂੰ ਇਹ, ਕਿਉਂਕਿ ਸਾਡਾ ਐਫ I R ਦਰਜ ਕੀਤੀ ਗਈ ਹੈ ਹਾਲੇ, ਤੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਵਿੱਚ ਜਿਹੜੇ ਬੰਦੇ ਅਸੀਂ ਲਿਆਵਾਂਗੇ, ਉਹ ਤੁਹਾਨੂੰ ਬਰੀਫਲੀ ਦੱਸਿਆ ਜਾਊਗਾ।
ਕੋਈ ਸੱਤਾਧਾਰੀ ਪਾਰਟੀ ਵੱਲੋਂ ਵੀ ਕੋਈ ਕੀਤਾ ਗਿਆ ਜੀ ਇਹਦੇ ਉੱਪਰ ਕੋਈ?
ਨਹੀਂ, ਐਵੇਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਕੋਈ ਬਰੀਕਲੀ ਕੋਈ ਗੱਲ ਤੁਹਾਡੇ ਸਾਹਮਣੇ ਆਊਗੀ, ਸਾਡੇ ਸਾਹਮਣੇ, ਤੇ ਅਸੀਂ ਤੁਹਾਨੂੰ ਦੱਸਿਆ ਜਾਊਗਾ।
ਤਿੰਨ ਉੱਤੇ ਸਵਾਰ ਨੇ ਜੀ, ਮਾਰ ਕੇ ਗੋਲੀਆਂ ਫਟਾਫਟ ਸਿੱਧੀਆਂ। ਇੱਕ ਸਾਡੇ ਭਈਏ ਨੂੰ ਫਾਇਰ ਲੱਗ ਚੱਲਿਆ ਸੀ, ਉਹ ਰਾਤ ਹੀ ਮੰਜਾ ਛੱਡ ਕੇ ਭੱਜ ਗਿਆ। ਸੀਰ ਤੇ ਹੀ ਉਹ ਯਾਰਾਂ ਦਾ ਮੈਨੂੰ ਗੋਲੀ ਲੱਗ ਚੱਲੀਆਂ ਨੇ। ਸਾਢੇ ਗਿਆਰਾਂ ਦਾ ਟਾਈਮ ਹੈ ਜੀ।
ਉਹ ਵੀ ਲੈ ਲਓ, ਉਹ ਵੀ।